ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਧ ਸੰਗਤ ਜੀ, ਦਰਸ਼ਨ ਹੋ ਰਹੇ ਨੇ ਜੀ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਇਤਿਹਾਸਕ ਗੁਰਦੁਆਰਾ ਔਰੰਗਾਬਾਦ ਵਿਖੇ। ਸੋ ਦਸਮ ਗ੍ਰੰਥ ਜਿਹੜਾ ਬਹੁਤ ਹੀ ਪੁਰਾਤਨ ਹਸਤ ਲਿਖਤ ਹੈ, ਸੋ ਉਹਦੇ ਸੰਗਤ ਨੂੰ ਦਰਸ਼ਨ ਕਰਵਾਏ ਜਾਣਗੇ, ਕਿਉਂਕਿ ਇੱਕ ਖਾਸ ਤਬਕਾ ਇਹ ਕਹਿੰਦਾ ਹੈ ਕਿ ਦਸਮ ਗ੍ਰੰਥ ਨਾਮ ਦੀ ਕੋਈ ਵੀ ਬਾਣੀ ਨਹੀਂ ਹੈ। ਸੋ ਇਹ ਮਨ ਘੜਤ ਗੱਲਾਂ ਹਨ, ਪਰ ਉਹਨਾਂ ਨੂੰ ਇਹ ਬੇਨਤੀ ਹੈ, ਦੇਖੋ ਸਾਫ਼-ਸਾਫ਼ ਲਿਖਿਆ ਹੋਇਆ ਕਿ ਤਤਕਰਾ ਗ੍ਰੰਥ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਸੋ ਆਹ ਦੇਖੋ ਸਾਰੀ ਬਾਣੀ ਹਸਤ ਲਿਖਤ, ਮਤਲਬ ਕਈ ਸੌ ਸਾਲ ਪੁਰਾਣਾ ਗ੍ਰੰਥ ਜਿਹੜਾ।
ਹੁਣ ਗਿਆਨੀ ਸਰਬਜੀਤ ਸਿੰਘ ਧੁੰਦਾ ਕਹਿ ਰਹੇ ਨੇ ਕਿ ਜਾਪ ਸਾਹਿਬ ਜਿਹੜਾ ਵਾ, ਉਹ ਸ਼ਿਵ ਪੁਰਾਣ ਦੇ ਵਿੱਚੋਂ ਲਿਆ ਗਿਆ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਤੇ ਉਹਨਾਂ ਨੂੰ ਪੁੱਛੋ ਵੀ ਆਹ ਕਿਹੜੇ ਫੁੱਫੜ ਨੇ ਲਿਖਿਆ?
ਹਾਂ, ਜਾਪ ਸਾਹਿਬ ਚੱਕਰ ਚ
ਨਹੀਂ, ਮੇਰੇ ਮੂੰਹੋਂ ਚਲੋ ਨਿਕਲ ਗਿਆ, ਪਰ ਇਹ ਮਤਲਬ ਕਿਹਨਾਂ ਨੇ ਲਿਖਿਆ, ਇਹ ਕਿਹਨਾਂ ਦੀ ਬਾਣੀ ਹੈ? ਆਹ ਉਹਨਾਂ ਦੇ ਨਾਲ ਦਸਤਖਤ ਵੀ ਨੇ।
ਦਸਤਖਤ ਨੇ। ਦਸਵੇਂ ਪਾਤਸ਼ਾਹ ਜੀ ਦੇ ਦਸਤਖਤ ਵੀ ਨੇ।
ਜੀ, ਅੱਗੇ ਜ਼ਫਰਨਾਮੇ ਦੇ ਵਿੱਚ ਨਾ ਜਗ੍ਹਾ ਜਗ੍ਹਾ, ਕਿਉਂਕਿ ਜਿਹੜੇ
ਹਾਂਜੀ, ਹਾਂਜੀ, ਆਹ ਦੇਖੋ ਵਿੱਚ ਦਸਤਖਤ, ਮਤਲਬ ਕਿ ਜਿਵੇਂ ਆਪਾਂ ਕੋਈ ਕਾਗਜ਼ ਬਣਾਉਂਦੇ, ਦਸਤਖਤ ਸਭ ਤੋਂ ਮੁੱਖ ਹੁੰਦੇ ਆ।
ਹਾਂਜੀ, ਬਿਲਕੁਲ।
ਵਾਹ ਜੀ ਵਾਹ।
ਸਾਰਾ ਤਜ਼ਕਰਾ ਨਾਲ ਨਾਲ ਡਿਜ਼ਾਈਨਿੰਗ ਕਰਕੇ।
ਇਹ ਬਾਬਾ ਜੀ ਦੇ ਦਸਤਖਤ ਗੁਰੂ ਗੋਬਿੰਦ ਸਿੰਘ ਜੀ ਦੇ ਨਾ।
ਜੀ।
ਵਾਹਿਗੁਰੂ, ਵਾਹਿਗੁਰੂ।
ਹਰ